ਭੈਣੀ ਰੋੜਾ ਪਿੰਡ ਵਾਲੇ ਬਾਈ ਜਗਪ੍ਰੀਤ ਗਰੇਵਾਲ ਨੇ, ਜਿਹਦੇ ਕੋਲੇ ਖਲੀਫਾ ਘੋੜਾ ਗਾ, ਦੋ ਮਾਰਵਾੜੀ ਜਾਨਵਰ ਵੇਚਣੇ ਆ ਉਹਨੇ। ਇੱਕ ਤਾਂ ਆਹ ਖਲੀਫੇ ਦਾ ਹੀ ਵਛੇਰਾ ਗਾ ਦੋਸਤੋ, ਦੁੱਧ ਦੰਦ, ਤੇ ਇੱਕ ਬਾਈ ਨੇ ਆ ਘੋੜੀ ਵੇਚਣੀ ਆ। ਇਹ ਖਲੀਫੇ ਤੋਂ ਗੱਬਣ, ਚੈੱਕ ਪਾਸ ਆ। ਘੋੜੀ ਦੀ ਜਿਹੜੀ ਉਮਰ ਆ ਤਕਰੀਬਨ ਅੱਠ ਨੌਂ ਸਾਲ ਆ। ਕੱਦ ਇਹਦਾ ਇਕਾਹਠ ਪਲੱਸ ਆ। ਮੱਥੇ ਤੇ ਇਹਦੇ ਪ੍ਰੋਪਰ ਜਮਾ ਐਨ ਸਿੱਧਾ ਸੋਹਣਾ ਪਟਾ ਬਣਿਆ ਵਿਆ। ਰੰਗ ਪੱਕਾ ਕਾਲਾ ਇਹਦਾ ਤੇ ਇੱਕ ਪਾਸੇ ਦੇ, ਖੱਬੇ ਪਾਸੇ ਦੇ ਦੋਨੇ ਪੈਰ ਚਿੱਟੇ ਆ ਘੋੜੀ ਦੇ। ਘੋੜੀ ਦੇ ਵਿੱਚ ਕੁਆਲਿਟੀ ਬਹੁਤ ਜ਼ਿਆਦਾ ਆ। ਬਾਡੀ ਬਣਤਰ ਤੁਸੀਂ ਇਹਦੀ ਚੈੱਕ ਕਰੋ, ਖੁੱਲੀ ਬਹੁਤ ਆ ਘੋੜੀ। ਪੇਟਲ ਘੋੜੀ ਆ, ਬਰੀਡਿੰਗ ਦੇ ਹੱਕ ਨੂੰ ਬੜੀ ਕਾਮਯਾਬ ਆ। ਪਿਛਲੇ ਸੂਏ ਵੀ ਇਹ ਬਾਈ ਦੇ ਕੋਲ ਹੀ ਸੂਈ ਸੀ, ਖਲੀਫੇ ਤੋਂ ਸੂਈ ਸੀ, ਉਦੋਂ ਇਹਨੇ ਬਹੁਤ ਚੰਗੀ ਵਛੇਰੀ ਦਿੱਤੀ ਸੀਗੀ। ਸੋ ਹੁਣ ਬਾਈ ਨੇ ਇਹ ਘੋੜੀ ਵੇਚਣੀ ਆ ਦੋਸਤੋ। ਸੱਤ ਮਹੀਨਿਆਂ ਦੀ ਖਲੀਫੇ ਤੋਂ ਇਹ ਗੱਭਣ, ਚੈੱਕ ਪਾਸ ਆ, ਇਕਾਹਠ ਪਲੱਸ ਹਾਈਟ ਆ। ਬਾਕੀ ਤੁਸੀਂ ਇਹਦੀ ਬਣਤਰਾਂ ਕੰਨੀ ਨਿਗਾਹ ਮਾਰੋ, ਘੋੜੀ ਮਜ਼ਬੂਤ ਬਹੁਤ ਆ, ਅੰਗਾਂ ਪੈਰਾਂ ਦੀ ਸਾਫ ਸੁਥਰੀ ਆ, ਪਿੱਠ ਪੁੜਾ ਬੜਾ ਹੈਵੀ ਆਗਾ, ਸਟਰਕਚਰ ਆ ਜਿਹੜਾ ਘੋੜੀ ਦਾ, ਖੁੱਲੀ ਖਾਲੀ ਬਹੁਤ ਜ਼ਿਆਦੇ ਆ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਚੰਗੀ ਬਰੀਡਿੰਗ ਵਾਸਤੇ ਮਾਰਵਾੜੀ ਘੋੜੀ ਸਾਊ ਸ਼ਰੀਫ ਖਰੀਦਣਾ ਚਾਹੁੰਦਾ ਤਾਂ ਐਸ ਘੋੜੀ ਕੰਨੀ ਗੌਰ ਕਰ ਲਿਓ। ਖਲੀਫੇ ਤੋਂ ਇਹਨੇ ਪਹਿਲਾਂ ਵੀ ਬੱਚੀ ਚੰਗੀ ਦਿੱਤੀ ਸੀ ਤੇ ਘੋੜੀ ਹੁਣ ਵੀ ਤਿਆਰ ਬਹੁਤ ਆ, ਬੱਚਾ ਚੰਗਾ ਦੇਊਗੀ। ਸਾਊ ਸ਼ਰੀਫ ਘੋੜੀ ਆ ਇੱਕ ਤਾਂ, ਬਾਕੀ ਤੋਰੇ ਤੂਰੇ ਦੇ ਹੱਕ ਨੂੰ ਕਾਇਮ ਆ। ਕਈ ਵਾਰ ਕੀ ਹੁੰਦਾ ਵੀ ਨਵੇਂ ਬੰਦਿਆਂ ਨੇ ਜਾਨਵਰ ਰੱਖਣਾ ਹੁੰਦਾ, ਸ਼ੌਂਕ ਬਹੁਤ ਹੁੰਦਾ, ਪਰ ਬੰਦੇ ਥੋੜਾ ਜਿਹਾ ਨਾ ਜਾਨਵਰ ਦੇ ਸੁਭਾਅ ਤੋਂ ਚੱਲਦੇ ਹੁੰਦੇ ਆ। ਸੋ ਉਹਨਾਂ ਬੰਦਿਆਂ ਵਾਸਤੇ ਘੋੜੀ ਚੰਗੀ ਆ, ਗੌਰ ਕਰ ਲਿਓ। ਹੁਣ ਤੁਹਾਨੂੰ ਜਿਹੜੀ ਗੱਲਬਾਤ ਆਪਾਂ ਐਸ ਵਛੇਰੇ ਬਾਰੇ ਦੱਸਦੇ ਹਾਂ। ਇਹ ਵਛੇਰਾ ਵੀ ਬਾਈ ਨੇ ਵੇਚਣਾਗਾ, ਸੇਲ ਕਰਨਾ। ਇਹ ਵਛੇਰੇ ਦੀ ਜਿਹੜੀ ਉਮਰ ਆ ਤੇਈ ਮਹੀਨੇ ਹੋ ਗਈ ਤੇ ਕੱਦ ਇਹਦਾ ਇਕਾਹਠ ਇੰਚ ਆ। ਬਾਲ ਭੌਰੀਆਂ ਦਾ ਵਛੇਰਾ ਬਿਲਕੁਲ ਸਾਫ਼ ਆ। ਇਹਦੀ ਮਾਂ ਵੀ ਬਾਈ ਜਗਪ੍ਰੀਤ ਦੇ ਘਰੇ ਹੀ ਖੜੀ ਹੈਗੀ। ਸੋ ਖਲੀਫੇ ਦਾ ਇਹ ਬੱਚਾ ਆ ਗਿਆ ਪਿਓ ਵਾਲੇ ਪਾਸਿਓਂ, ਮਾਂ ਵੀ ਬਾਈ ਦੇ ਘਰੇ ਆ, ਕੋਈ ਵੀ ਬਾਈ ਜਾ ਕੇ ਘੋੜੀ ਦੇਖ ਸਕਦਾ। ਤੇ ਇਹ ਹੁਣ ਦੋ ਸ਼ੋਆਂ ਦੇ ਵਿੱਚ ਵਧੀਆ ਚੰਗੀਆਂ ਪੋਜੀਸ਼ਨਾਂ ਵੀ ਲੈ ਚੁੱਕਿਆ ਹੈਗਾ, ਇੱਕ ਤਾਂ ਜਗਰਾਮ ਵਾਲੇ 'ਚ ਤੇ ਦੂਜਾ ਭੋਗੀ ਵਾਲੇ ਸ਼ੋਅ 'ਚ। ਸੋ ਜਿਹੜੇ ਹਿਸਾਬ ਨਾਲ ਇਹਦੀ ਹਜੇ ਤੇਈ ਮਹੀਨੇ ਉਮਰ ਹੋਈ ਆ, ਦੁੱਧ ਦੰਦ ਦਾ ਵਛੇਰਾ, ਕੱਦ ਕਾਠ ਵੀ ਚੰਗਾ ਕਰਦਾ ਆਉਂਦਾ, ਘੋੜਾ ਤਾਂ ਇਹ ਬਣ ਕੇ ਤਿਆਰ ਹੋਇਆ ਹੀ ਖੜਾ ਹੈਗਾ। ਅੰਗ ਪੈਰ ਇਹਦੇ ਵੀ ਮਜ਼ਬੂਤ ਬੜੇ ਆ, ਲੈਂਥ ਲੁੰਥ ਬੜੀ ਆ, ਬਰੀਕੀਆਂ 'ਚ ਵੀ ਬੜਾ ਗਾ ਵਛੇਰਾ ਤੇ ਰੰਗ ਵੀ ਪੱਕਾ ਗਾ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਵਛੇਰਾ ਖਰੀਦਣਾ ਚਾਹੁੰਦਾ ਹੋਇਆ ਤਾਂ ਬਾਈ ਨੂੰ ਕਾਲ ਕਰ ਲਿਓ। ਤੇ ਘੋੜੀ ਵੀ ਆਪਾਂ ਪਹਿਲਾਂ ਤੁਹਾਨੂੰ ਦਿਖਾਤੀ। ਨੰਬਰ ਬਾਈ ਜਗਪ੍ਰੀਤ ਦਾ ਨੋਟ ਕਰ ਲਓ, ਸਤਾਨਵੇਂ ਸੱਤ ਇਕਾਨਵੇਂ ਇੱਕੀ ਜ਼ੀਰੋ ਉਨਾਸੀ। ਇਸ ਨੰਬਰ ਤੇ ਕਾਲ ਕਰਕੇ ਸਿਰਫ ਉਹੀ ਬੰਦੇ ਫੋਨ ਲਾਉਣ ਜਿਹੜੇ ਪੱਕੇ ਤੌਰ ਤੇ ਜਾਨਵਰ ਆ ਵਛੇਰਾ ਜਾਂ ਉਹ ਘੋੜੀ ਖਰੀਦਣਾ ਚਾਹੁੰਦੇ ਆ, ਤੇ ਐਵੇਂ ਇਕੱਲਾ ਸਵਾਦ ਲੈਣ ਵਾਸਤੇ ਫੋਨ ਨਾ ਲਾਈ ਜਾਇਓ। ਕਈ ਵਾਰ ਇਹ ਕੀ ਹੁੰਦਾ, ਜਿਹੜੀ ਡਿਟੇਲ ਵੀਡੀਓ ਦੇ ਵਿੱਚ ਦੱਸੀ ਹੁੰਦੀ ਆ, ਭਰਾ ਉਹੀ ਚੀਜ਼ਾਂ ਪੁੱਛੀ ਜਾਂਦੇ ਆ ਫੋਨ ਕਰਕੇ, ਕਿਉਂਕਿ ਹਰ ਇੱਕ ਬੰਦੇ ਦਾ ਸ਼ਡਿਊਲ ਬਿਜੀ ਹੁੰਦਾ, ਕੰਮ ਧੰਦਿਆਂ ਦੇ ਟਾਈਮ ਹੁੰਦੇ ਆ, ਤੇ ਫਿਰ ਬੰਦਾ ਅੱਕ ਜਾਂਦਾ ਗਾ ਫੋਨ ਸੁਣਦਾ। ਸੋ ਉਹੋ ਜਿਹੀ ਗੱਲਬਾਤ ਨਾ ਕਰਿਓ। ਜਿਨ੍ਹਾਂ ਨੂੰ ਵਾਕਈ ਇੰਟਰਸਟ ਹੈਗਾ ਜਾਨਵਰ ਖਰੀਦਣ ਦਾ, ਸਿਰਫ ਉਹੀ ਪੱਕੇ ਜੇ ਬੰਦੇ ਫੋਨ ਲਾਉਣ, ਵਰਨਾ ਆਪਦਾ ਤੇ ਅਗਲਾ ਮੂਹਰਲੇ ਬੰਦੇ ਦਾ ਟਾਈਮ ਖਰਾਬ ਨਾ ਕਰਿਓ। ਪਿੰਡ ਆ ਬਾਈ ਦਾ ਭੈਣੀ ਰੋੜਾ, ਖਲੀਫੇ ਘੋੜੇ ਨੂੰ ਤੁਸੀਂ ਸ- ਤਕਰੀਬਨ ਸਾਰੇ ਜਾਣਦੇ ਹੀ ਹੋ, ਪੱਖੋਵਾਲ ਦੇ ਨੇੜੇ ਪਿੰਡ ਪੈ ਜਾਂਦਾ ਗਾ ਇਹ, ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ ਦੋਸਤੋ। ਸੋ ਬਾਈ ਜਗਪ੍ਰੀਤ ਨੂੰ ਉਹੀ ਬੰਦੇ ਫੋਨ ਲਾਇਓ ਜਿਨ੍ਹਾਂ ਨੇ ਆ ਵਛੇਰਾ ਚੰਗਾ ਖਰੀਦਣਾ ਹੋਇਆ, ਤੇ ਘੋੜੀ ਬਾਰੇ ਵੀ ਗੱਲਬਾਤ ਤੁਸੀਂ ਕਰ ਸਕਦੇ ਹੋ ਜਿਹੜੀ ਆਪਾਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਦਿਖਾਈ ਆ।